ਸਤਿ ਸ਼੍ਰੀ ਅਕਾਲ, Punjabi JK twenty seven ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਕਹਿੰਦੇ ਨੇ ਜੋ ਕਿਸੇ ਨੇ ਨਹੀਂ ਕਰ ਦਿਖਾਇਆ, ਨਾ ਕਿਸੇ ਰਾਜਨੇਤਾ, ਨਾ ਕਿਸੇ ਪ੍ਰਸ਼ਾਸਨ, ਉਹ ਕਰ ਦਿਖਾਇਆ ਇੱਕ ਆਮ ਇਨਸਾਨ ਨੇ। ਲੱਖਾਂ ਰੁਪਏ ਦੀ ਜ਼ਮੀਨ ਖਰੀਦ ਕੇ ਬਣਾਉਣ ਜਾ ਰਹੇ ਹਨ ਕਮਿਊਨਿਟੀ ਸੈਂਟਰ ਹਾਲ, ਜੋ ਇੱਕ ਸਮਾਜ ਲਈ ਇੱਕ ਅਨੋਖੀ ਮਿਸਾਲ ਜੋ ਪੇਸ਼ ਕਰਨ ਜਾ ਰਹੇ ਹਨ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਸਮਰਾਲਾ ਸ਼ਹਿਰ ਦੇ ਵਾਰਡ ਨੰਬਰ ਸੱਤ ਦੇ ਗੁਰਮੁਖ ਸਿੰਘ ਵੱਲੋਂ ਲੱਖਾਂ ਰੁਪਏ ਦੀ ਜ਼ਮੀਨ ਖਰੀਦ ਕੇ ਕਮਿਊਨਿਟੀ ਸੈਂਟਰ ਹਾਲ ਬਣਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਹ ਵੇਖਦੇ ਹਨ ਕਿ ਆਮ ਜਨਤਾ ਨੂੰ ਜਾਂ ਗਰੀਬ ਪਰਿਵਾਰ ਦੇ ਲੋਕਾਂ ਨੂੰ ਆਪਣੇ ਪ੍ਰੋਗਰਾਮ ਕਰਨ ਲਈ ਮਹਿੰਗੇ ਮਹਿੰਗੇ ਪੈਲਸਾਂ ਅਤੇ ਮਹਿੰਗੇ ਟੈਂਟ ਦਾ ਖਰਚ ਕਰਕੇ ਆਪਣੇ ਪ੍ਰੋਗਰਾਮ ਕਰਵਾਉਣੇ ਪੈਂਦੇ ਹਨ, ਪਰ ਇਸ ਸਭ ਨੂੰ ਦੇਖਦੇ ਉਹਨਾਂ ਵੱਲੋਂ ਇੱਕ ਕਮਿਊਨਿਟੀ ਸੈਂਟਰ ਹਾਲ ਬਣਾਇਆ ਜਾਂਦਾ ਹੈ, ਜੋ ਆਮ ਜਨਤਾ ਲਈ ਜੋ ਬਣਾਇਆ ਜਾ ਰਿਹਾ ਹੈ ਤੇ ਉਹਨਾਂ ਦੀ ਮਦਦ ਲਈ ਬਣਾਇਆ ਜਾ ਰਿਹਾ। ਇੱਕ ਵੱਡਾ ਉਪਰਾਲਾ ਇਹ ਗੁਰਮੁਖ ਸਿੰਘ ਵੱਲੋਂ ਆਮ ਜਨਤਾ ਲਈ ਕੀਤਾ ਜਾ ਰਿਹਾ ਹੈ। ਇਸ ਪੂਰੇ ਕਮਿਊਨਿਟੀ ਸੈਂਟਰ ਹਾਲ ਬਣਾਉਣ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਸਮਰਾਲਾ ਦੇ ਸਮਰਾਲਾ ਸ਼ਹਿਰ ਦੇ ਵਾਰਡ ਨੰਬਰ ਸੱਤ ਦੇ ਨਿਵਾਸੀ ਗੁਰਮੁਖ ਸਿੰਘ ਦਾ, ਆਓ ਉਹ ਵੀ ਸੁਣਦੇ ਹਾਂ।
ਪਬਲਿਕ ਹਿੱਤ ਦੇ ਵਿੱਚ ਆਪਣੇ ਮਨ ਦੀ ਸੋਚ ਮੁਤਾਬਿਕ ਇੱਕ ਪਬਲਿਕ ਹਿੱਤ ਨੂੰ ਦੇਖਦਿਆਂ ਹੋਇਆਂ, ਕਿਉਂਕਿ ਮੇਰੇ ਸ਼ਹਿਰ ਦੇ ਵਿੱਚ ਆਮ ਗਰੀਬ ਬੰਦੇ ਲਈ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਉਹ ਆਪਣੇ ਘਰ ਦਾ ਕੋਈ ਛੋਟਾ ਮੋਟਾ ਸਮਾਗਮ ਕਰ ਸਕੇ। ਜੇ ਹੈ ਵੀ ਤਾਂ ਉੱਥੇ ਬਹੁਤ ਮਹਿੰਗਾਈ ਦਾ ਯੁੱਗ ਹੈ, ਉਹਦੇ ਵਿੱਚ ਇੰਨਾ ਹਰ ਇੱਕ ਬੰਦੇ ਦਾ ਐਫਰਟ ਕਰਨਾ ਗਰੀਬ ਬੰਦੇ ਲਈ ਬੜੀ ਮੁਸ਼ਕਲ ਹੋਇਆ ਹੋਇਆ। ਇਸ ਕਰਕੇ ਮੈਂ ਆਪਣੇ ਮਨ ਤੋਂ ਸੋਚਿਆ ਵੀ ਕਿਉਂ ਨਾ ਮੈਂ ਇੱਕ ਜਗ੍ਹਾ ਲੈ ਕੇ ਪਬਲਿਕ ਹਿੱਤ ਦੇ ਵਿੱਚ ਦਵਾਂ। ਤਾਂ ਉਹਦੇ ਨਾਲ ਨਾਲ ਮੈਂ ਆਪਣੇ ਇੱਕ ਕਮਿਊਨਿਟੀ ਸੈਂਟਰ ਦੇ ਮੈਂਬਰ ਇਕੱਠੇ ਕਰਕੇ ਇੱਕ ਮੈਂ ਕਲੱਬ ਵਾਂਗੂ ਤਿਆਰ ਕੀਤਾ। ਉਸ ਕਲੱਬ ਦੇ ਥਰੂ ਮੈਂ ਮੈਸੇਜ, ਇੱਕ ਵਧੀਆ ਮੈਸੇਜ ਪਾ ਕੇ, ਇੱਕ ਮੇਰੇ ਦੋਸਤ ਹੈਗੇ ਆ ਰਵੀ ਥਾਪਰ ਅਤੇ ਮੇਰੇ ਭਾਣਜਾ ਲੱਗਦਾ ਮੁੰਡਾ ਨਰਿੰਦਰ, ਅਸੀਂ ਤਿੰਨੇ ਬੈਠੇ ਸੀਗੇ। ਅਸੀਂ ਬੈਠ ਕੇ ਇੱਕ ਪਲਾਨ ਕਰਨਾ ਸ਼ੁਰੂ ਕੀਤਾ ਵੀ ਅਸੀਂ ਆਪਣੇ ਸਮਾਜ ਲਈ ਕੀ ਕਰ ਸਕਦੇ ਹਾਂ। ਤਾਂ ਅਸੀਂ ਇਹ ਦਸ ਵਿਸਵੇ ਜਗ੍ਹਾ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇਹ ਮਿਸਟਰ ਰਵੀ ਥਾਪਰ ਦੀ ਸੀਗੀ। ਇੱਥੇ ਲਗਭਗ ਦੋ ਲੱਖ ਦਾ ਰੇਟ ਚੱਲਦਾ ਸੀਗਾ।
ਤਿੰਨਾਂ ਨੇ ਅਸੀਂ ਬੈਠ ਕੇ ਪਲਾਨ ਕਰਨ ਤੋਂ ਬਾਅਦ ਇਹ ਅਸੀਂ ਲੱਖ ਰੁਪਈਏ ਦੇ ਹਿਸਾਬ ਦੇ ਨਾਲ ਰਵੀ ਥਾਪਰ ਕੋਲ ਇਹ ਜਗ੍ਹਾ ਲਈ, ਜਿਹਦੇ ਵਿੱਚ ਉਹਨੇ ਸਾਨੂੰ ਦਸ ਲੱਖ ਰੁਪਈਆ ਤਾਂ ਵੈਸੇ ਹੀ ਘੱਟ ਕਰ ਦਿੱਤਾ ਅਤੇ ਇਕਵੰਜਾ ਹਜ਼ਾਰ ਰੁਪਈਆ ਨਾਲ ਉਹਨੇ ਡੋਨੇਟ ਵੀ ਕੀਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਸੱਜਣ ਮਿੱਤਰਾਂ ਦੇ ਸਹਿਯੋਗ ਨਾਲ ਕਰੀਬ ਇਸ ਜਗ੍ਹਾ ਦਾ ਸਾਢੇ ਪੰਜ ਲੱਖ ਰੁਪਈਆ ਥਾਪਰ ਨੂੰ ਪੇ ਕਰ ਚੁੱਕੇ ਹਾਂ। ਬਾਕੀ ਰਹਿੰਦੀ ਰਕਮ ਵੀ ਅਸੀਂ ਬਹੁਤ ਜਲਦੀ ਆਪਣੇ ਸੱਜਣ ਮਿੱਤਰਾਂ ਦੇ, ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਛੇਤੀ ਹੀ ਇਹਨੂੰ ਪੇ ਕਰਕੇ ਇਹਦੀ ਰਜਿਸਟਰ ਕਰਵਾ ਕੇ ਜਲਦੀ ਇਹਦੀ ਬਿਲਡਿੰਗ ਜਿਹੜੀ ਹੈਗੀ ਆ ਤਿਆਰ ਕਰਵਾ ਦਾਂਗੇ।
ਪਲੈਨਿੰਗ ਕੀ ਹੈ, ਕਿਸ ਤਰੀਕੇ ਦਾ ਕਮਿਊਨਿਟੀ ਸੈਂਟਰ ਹਾਲ ਬਣਾਉਣਾ ਚਾਹੁੰਦੇ ਹੋ?
ਇਹ ਮੈਂ ਇਸ ਤਰ੍ਹਾਂ ਦਾ ਪਲਾਨ ਕੀਤਾ ਹੈਗਾ ਵੀ ਇੱਧਰ ਜਗ੍ਹਾ ਥੋੜ੍ਹੀ ਨੀਵੀਂ ਜਗ੍ਹਾ 'ਤੇ ਹੋਣ ਕਰਕੇ ਵੀ ਇਹਦੇ ਨਾਲ ਜਿਹੜੀ ਗਰਾਊਂਡ ਫਲੋਰ ਹੈਗੀ ਆ ਉਹਨੂੰ ਬਤੌਰ ਪਾਰਕਿੰਗ ਲਵਾਂਗੇ। ਸੈਕਿੰਡ ਫਲੋਰ ਦੇ ਉੱਤੇ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਹੋਊਗਾ ਉਹ ਕੀਤਾ ਜਾ ਸਕਦਾ। ਥਰਡ ਫਲੋਰ ਦੇ ਉੱਪਰ ਜਾ ਕੇ ਜਿਹੜਾ ਵੀ ਇਹਨਾਂ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਖਾਣੇ ਦਾ ਅਰੇਂਜਮੈਂਟ ਹੋਊਗਾ, ਕਿਸੇ ਦਾ ਲੰਗਰ ਦਾ ਹੋਊਗਾ, ਉਹ ਆਪਣਾ ਕਰ ਸਕਦਾ। ਇਹਨੂੰ ਮੈਂ ਤਿੰਨ ਫਲੋਰ ਦੇ ਵਿੱਚ ਜ਼ਰੂਰ ਇਨਵੈਸਟ ਕਰੂੰਗਾ।
ਜਿਵੇਂ ਕਿ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ, ਜੇ ਕੋਈ ਬੰਦਾ ਆਪਣੇ ਬਲ 'ਤੇ ਬਣਾਉਂਦਾ ਜਾਂ ਲੋਕਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਆਪਣਾ ਮਾਲਿਕਾਨਾ ਹੱਕ ਜਤਾਏਗਾ ਜਾਂ ਕੁਝ ਇਹ ਆ ਜਾਂਦਾ।
ਨਹੀਂ, ਇਹਦੇ ਉੱਤੇ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਵੀ ਮਾਲਕਾਨਾ ਹੱਕ ਨਹੀਂ ਹੋਊਗਾ, ਕਿਉਂਕਿ ਮੈਂ ਇਹਦਾ ਨਾਂ ਹੀ ਰੱਖਿਆ ਸਰਬ ਸਾਂਝਾ ਕਮਿਊਨਿਟੀ ਹਾਲ। ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਤਿਲ ਫਿਲ ਦੀ ਭੇਟਾ ਦੇ ਨਾਲ ਬਣ ਰਿਹਾ ਹੈਗਾ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਮਾਲਕੀ ਹੱਕ ਨਹੀਂ ਹੋਊਗਾ।
ਤੇ ਰਾਜਨੇਤਾ ਨਾਲ ਕੋਈ ਮੀਟਿੰਗ ਕੀਤੀ ਤੁਸੀਂ ਇਹਨਾਂ ਬਾਰੇ?
ਨਹੀਂ, ਅਜੇ ਤੱਕ ਮੈਂ ਕਿਸੇ ਵੀ ਰਾਜਨੇਤਾ ਨਾਲ ਕੋਈ ਮੀਟਿੰਗ ਨਹੀਂ ਇਸ ਬਾਰੇ ਕੀਤੀ, ਕਿਸੇ ਨੇ ਕੋਈ ਪਹੁੰਚ ਵੀ ਨਹੀਂ ਕੀਤੀ।
ਕਿਸੇ ਨੇ ਕੋਈ ਪਹੁੰਚ ਕੀਤੀ ਹੋਵੇ? ਜਿਵੇਂ ਕਿ ਇਹ ਦੇਖਣ ਨੂੰ ਮਿਲਦਾ ਕਿ ਕਮਿਊਨਿਟੀ ਸੈਂਟਰ ਹਾਲ ਦੇ ਕਰੀਬ ਅੱਸੀ ਲੱਖ ਤੋਂ ਕਰੋੜਾਂ ਰੁਪਏ ਖਰਚਾ ਵੀ ਆ ਜਾਂਦਾ, ਕਿ ਤੁਸੀਂ ਮਤਲਬ ਤੁਹਾਨੂੰ ਲੱਗਦਾ ਵੀ ਇੰਨੇ ਪੈਸੇ ਇਕੱਠੇ ਹੋ ਜਾਣਗੇ, ਜਲਦੀ ਨੇਪਰੇ ਚੜ੍ਹ ਜਾਵੇਗਾ?
ਦੇਖੋ, ਇਹ ਗੁਰੂ ਪਰਮਾਤਮਾ ਦੇ ਘਰ ਦਾ ਜਿਹੜਾ ਪਬਲਿਕ ਹਿੱਤ ਦਾ ਹਿਸਾਬ ਕਿਤਾਬ ਹੁੰਦਾ, ਇੰਨੇ ਕੁ ਲੋਕ ਦਾਨੀ ਸੱਜਣ ਵੀ ਬੈਠੇ ਨੇ ਵੀ ਜਿਨ੍ਹਾਂ ਦੇ ਪਰਮਾਤਮਾ ਦੀ ਮਿਹਰ ਹੈਗੀ ਆ, ਉਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਹੈ ਵੀ ਕਿਸ ਵੇਲੇ ਉਹਨਾਂ ਨੇ ਕਿੰਨਾ ਪੈਸਾ ਦਾਨ ਦੇ ਵਿੱਚ ਦੇ ਦੇਣਾ, ਵੀ ਇਹ ਦਿਨਾਂ ਵਿੱਚ ਵੀ ਖੜ੍ਹਾ ਹੋ ਸਕਦਾ।
ਤੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸਮਾਜ ਨੂੰ ਮੈਂ ਸਮੇਤ ਪੂਰਾ ਦਊਂਗਾ ਵੀ ਭਰਾਵੋ, ਕਿਸੇ ਵੀ ਕਮਿਊਨਿਟੀ ਤੋਂ, ਕਿਸੇ ਵੀ ਜਾਤੀਵਾਦ ਤੋਂ, ਕਿਸੇ ਵੀ ਸਮਾਜ ਤੋਂ ਤੁਸੀਂ ਸਾਡੇ ਨਾਲ ਖੜ੍ਹੇ ਹੋਵੋ। ਇਹ ਤੁਹਾਡਾ ਹੀ ਜਗ੍ਹਾ ਹੈਗੀ ਆ, ਵੱਧ ਤੋਂ ਵੱਧ ਇਹਦੇ ਵਿੱਚ ਦਾਨ ਪਾਓ, ਸਭ ਤੋਂ ਵੱਧ ਸਹਿਯੋਗ ਦਿਓ, ਜਿਸ ਤਰ੍ਹਾਂ ਦਾ ਮਟੀਰੀਅਲ ਵੀ ਦਿਓ, ਕਿਉਂਕਿ ਇਹਨੂੰ ਮੈਂ ਖੜ੍ਹਾ ਕਰਕੇ ਪਬਲਿਕ ਹਿੱਤ ਦੇ ਵਿੱਚ ਤੁਹਾਡੇ ਹੀ ਸਪੁਰਦ ਕਰਕੇ ਆਪਣੇ ਆਪ ਤੋਂ ਵਿਹਲਾ ਹੋ ਸਕਦਾ।
ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲਈ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।